ਗਾਹਾਂ ਨੂੰ ਕਹਿਤਾ ਵੀ ਚਾਹੇ ਸਾਨੂੰ ਕਤਲ ਕਰਦੀ, ਸਾਨੂੰ ਮਾਰਦੀ, ਤੇ ਇਹ ਗੱਲ ਮਸਲਾ ਹੱਲ ਹੋ ਕੇ ਜੇ ਅਸੀਂ ਝੂਠਾ ਭਾਵੇਂ ਬੰਦ ਕਰ ਦਿੰਦੇ। ਉਹ ਛੱਲੀਆਂ ਕੁੱਟਦੀ ਬਿੰਦੂ ਹਜੇ ਨਹੀਂ ਭਾਵੇਂ ਦਾਖਲ ਕਰੀ ਵੀ ਆ। ਇਹ ਕਹਿੰਦਾ ਤੂੰ ਐ ਬੋਲਦਾ, ਤੂੰ ਅੱਖ ਖੋਲ੍ਹਣਾ। ਇਹ ਸਾਡੇ ਮਾਸਟਰ ਦਾ ਸਕੂਲ ਵਾਲੇ ਉਹ ਹਜੇ ਵੀ ਬਹਿ ਕੇ ਇਹਨੂੰ ਕਿਹਾ ਵੀ ਨਾ ਕਿਹਾ ਸੱਪ ਨੂੰ ਉਹਦਾ ਅੱਖਾਂ ਖੜਾ ਜੱਟ ਦੇ ਪੁੱਤ ਨਹੀਂ ਜੇ ਮੈਨੂੰ ਤਾਂ ਅੱਜ ਵੀ ਸਮਝ ਨਹੀਂ ਆਉਂਦੀ ਵੀ ਕਾਹਦਾ ਉਦਘਾਟਨ ਕੀਤਾ ਗਾ।
ਕਮਰੇ ਪਾਏ 25 ਲੱਖ ਰੁਪਏ, 25 ਲੱਖ 19 ਹਜ਼ਾਰ ਦੀ ਗ੍ਰਾਂਟ ਆਈ ਹੈ 24-25 ਦੇ ਸੈਸ਼ਨ 'ਚ।
ਕਦੋਂ ਕਦੋਂ ਆਈ ਆ ਕਿਸੇ ਨੂੰ ਕੋਈ ਸੰਪਰਕ
ਯਾਰ ਪਤਾ ਉਦੋਂ ਲੱਗਦਾ ਹੁੰਦਾ ਜਦੋਂ ਇੱਥੇ ਪਤਾ ਕੀ ਹੁੰਦਾ ਅੱਗੇ।
ਚਲੋ ਉਹ ਆਪਾਂ ਕਢਾ ਲੈਂਦੇ ਹਾਂ,
ਨਾ ਨਾ ਨਾ, ਇਹ ਜੇ ਅਸੀਂ
ਅੱਗੇ ਮੇਰੀ ਗੱਲ ਸੁਣੋ, ਅੱਗੇ ਕੀ ਹੁੰਦਾ ਮੈਂ ਦੱਸ, ਮੇਰੀ
ਉਹਨੂੰ ਵੀ
ਕਹਿੰਦੇ ਲੋਕਾਂ ਨੂੰ,
ਤਾਂ ਸੁਣ ਲਓ ਗੱਲ,
ਉਹ ਆਪਾਂ ਕਢਾ ਲੈਂਦੇ ਬਾਇਓਡਾਟਾ, ਖੜ ਜਾਓ।
ਜੇ ਅਸੀਂ ਸਾਡੇ ਕਮੇਟੀ ਸਾਡੇ ਵੀ ਧਿਆਨ ਚ ਹੋਣੀ ਚਾਹੀਦੀ ਹੈ ਗੱਲ।
ਮੇਰੀ ਤਾਂ ਸੁਣ ਲਓ, ਮੇਰੀ ਤਾਂ ਸੁਣ ਲਓ ਗੱਲ,
ਉਹ ਗੱਲ ਸੁਣੋ, ਕਰੋ ਤੁਸੀਂ ਜਵਾਬ ਦਿੰਦੇ ਆ, ਇਹ ਗੱਲ ਕਰ ਰਹੇ ਹੋ।
ਹਾਂ,
ਮੇਰੀ ਤਾਂ ਗੱਲ ਸੁਣ ਲਓ ਨਾ, ਮੇਰੀ ਤਾਂ ਗੱਲ ਸੁਣ ਲਓ, ਮੈਂ ਜਵਾਬ ਦਿੰਦਾ।
ਇਹ ਗੱਲ, ਹਾਂ ਹਾਂ,
ਪਹਿਲਾਂ ਕਿਵੇਂ ਪਤਾ ਲੱਗਦਾ ਸੀ? ਪਹਿਲਾਂ ਐ ਪਤਾ ਲੱਗਦਾ ਸੀ, ਇਹ ਇੱਕ ਪਿੰਡ ਦਾ ਲੀਡਰ ਹੁੰਦਾ ਸੀ ਸਰਕਾਰ ਦਾ, ਉਹਨੂੰ ਕੰਮ ਦਿੱਤਾ ਜਾਂਦਾ ਸੀ। ਕੰਮ ਦੇ ਵਿੱਚੋਂ ਫਿਰ ਕਹਿੰਦੇ ਵੀ ਇੰਨੇ ਕੁ ਲਾ ਦਿਓ, ਇੰਨੇ ਕੁ ਰੱਖ ਲਓ। ਅਸੀਂ ਸਕੂਲ ਦੇ ਮੈਨੇਜਮੈਂਟ ਨੂੰ ਕੰਮ ਦਿੱਤਾ ਏ।
ਇਹ ਜਿਹੜੀ ਸਕੂਲ ਵਾਲਾ ਮਤਲਬ ਮਸਲਾ ਹੈ, ਤੁਹਾਨੂੰ ਅਸੀਂ ਕਹਿੰਦੇ ਹਾਂ ਕਿ ਸਾਡੇ ਹਲਕੇ ਦੇ ਜ਼ਿੰਮੇਵਾਰ ਆ, ਸਾਡੇ ਨਗਰ ਨਾਲ ਤੁਹਾਡਾ ਸੰਬੰਧ ਆ, ਤੁਹਾਡੀ ਭੂਆ ਦਾ ਪੁੱਤ ਵੀ ਆ, ਸਾਡੇ ਵੀ ਚਲੋ ਹੈਗੇ ਹੈਗੇ।
ਹਾਂ ਹਾਂ ਹਾਂ,
ਅਸੀਂ ਅੱਜ ਪੁੱਤ ਦੀ ਸਹੁੰ ਲੈ ਲਓ, ਕਿਸੇ ਕਾਰਨ ਕਰਕੇ ਪਤਾ ਨਹੀਂ ਕਿਵੇਂ ਤੇ ਨਹੀਂ ਭਾਵੇਂ ਕੁਛ ਹੋ ਜਾਂਦਾ
ਉਹ ਆਪਾਂ ਸਾਰੇ ਭਰਾ ਹੀ ਆ,
ਤੇ ਗਾਹਾਂ ਨੂੰ ਵੀ
ਨਹੀਂ ਵੇਖੋ,
ਕੰਮ ਤੇ ਹੀ ਬੈਠੇ ਆ।
ਇਹ ਦਰਸ਼ਨ ਹੈ ਜਾਂ ਹੋਰ ਆ ਜਾਂ ਹੋਰ
ਵੇਖੋ ਗੱਲ ਇਹ ਆ,
ਫੇਰ ਵੀ ਕੋਈ ਕਮੇਟੀ ਤਾਂ ਬਣੀ ਹੋਊ ਪਿੰਡ ਦੀ ਯਾਰ, ਜੇ ਇੰਨਾ ਰੁਪਈਆ ਲੱਗਿਆ।
ਜੇ ਸਾਡੀ ਗਲਤੀ, ਸਾਡੇ ਦੀ ਗਲਤੀ ਨਿਕਲੀ ਸਾਨੂੰ ਬੰਦ ਕਰਨਾ।
ਭਰਾ ਹੀ ਆਪਾਂ ਤਾਂ
ਤੂੰ ਵੀ ਸਾਡਾ ਭਰਾ ਪਰਸ਼ੋਤਮ ਵੀ ਤੇ ਗੱਲ ਕਰੀ ਹੋਈ ਜਾਂਦਾ।
ਗੱਲ ਕਰੀ ਭਰਾ ਆਪਾਂ।
ਉਹ ਨਹੀਂ ਨਹੀਂ, ਆਪ ਭਰੱਪੇ ਨਾਲ ਹੀ ਗੱਲ ਕਰ ਰਹੇ, ਚਲੋ ਬੋਲੋ ਨਾ
ਚੱਲ ਕੋਈ ਨਹੀਂ, ਬਾਅਦ
ਹੱਕ, ਅਸੀਂ ਵੀ ਕਿਸਾਨ ਆ।
ਕੋਈ ਨਹੀਂ, ਨਹੀਂ ਨਹੀਂ ਯਾਰ,
ਚ ਫਰਕ ਹੁੰਦਾ ਹੈ।
ਕਿਸਾਨ ਦਾ ਹੈਗੇ ਆ, ਪਰ ਤੁਸੀਂ ਹੱਲ ਵੀ ਕਰਾਓ ਜੀ।
ਓਏ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਇਹ।
ਦੇਖੋ ਇੱਕ
ਕੁੱਟੀ ਜਾਂਦਾ ਸਿਆਣਾ ਬਿਆਣਾ
ਹਾਂ,
ਮਿੰਟ ਖੜ ਜਾਓ।
ਦੂਜੀ ਗੱਲ ਇੱਕ ਹੋਰ ਆ।
ਨਹੀਂ, ਦੋ
ਤੁਸੀਂ ਗੱਲ ਕਹੀ,
ਸ਼ਰਮ ਨਹੀਂ ਮੰਨਦਾ।
ਮਿੰਟ, ਇੱਕ ਮਿੰਟ ਸਾਡੀ ਗੱਲ ਹੋਰ ਸੁਣ ਲਓ ਜੀ।
ਗੱਲ ਸਾਰਿਆਂ ਨੇ ਕਰਨੀ ਆ, ਗੱਲ
ਹਾਂ,
ਦੇਖੋ ਸਾਡਾ
ਕਰਨ
ਹੱਥ ਘੁੱਟਣ ਦਾ ਕੀ ਤਰੀਕਾ? ਗੱਲ ਕਰੋ।
ਰੋਸ ਹੈ ਤੁਹਾਡੇ ਚੱਕਰ, ਤੁਸੀਂ ਸਾਡੇ ਹਲਕੇ ਦੇ ਨੁਮਾਇੰਦੇ, ਖੜ ਜਾਓ 2 ਮਿੰਟ ਜੀ।
ਇਹ ਤਾਂ ਹੁਣ ਉਹ ਤੇ ਕਰ ਰਿਹਾ ਯਾਰ
ਓਏ ਗੱਲ ਸੁਣ ਰਹੇ ਨੇ
ਸਾਡਾ ਰੋਸ ਹੈ ਤੁਹਾਡੇ ਚੱਕਰ ਵੀ ਤੁਸੀਂ ਇਸ ਹਲਕੇ ਦੇ ਨੁਮਾਇੰਦੇ ਆ।
ਤੁਸੀਂ ਨਾ ਜੀ।
ਵੇਖੋ ਜੇ ਮੁੱਖ ਮੰਤਰੀ ਕੋਲੇ ਜਾਈਦਾ ਉੱਥੇ ਡਾਂਗਾਂ ਪੈਂਦੀਆਂ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ, ਤੇ ਜੇ ਸੋਨੂੰ ਨਹੀਂ ਸੁਣਾਵਾਂਗੇ ਤਾਂ ਹੋਰ ਸੁਣਾਵਾਂਗੇ ਕਿਹਨੂੰ?
ਨਹੀਂ ਮੈਂ ਸੁਣ ਰਿਹਾ ਤਾਂ
ਇਸ ਲਈ ਇਹ ਜਿਹੜੀ ਇਹਨਾਂ ਨੇ ਗੱਲ ਕਹੀ ਹੈ, ਵੇਖੋ ਇਹ ਮੋਰਚੇ ਦਾ ਫੈਸਲਾ ਹੈ ਸਾਡਾ। ਜੇ ਨਹੀਂ ਸਾਡਾ ਹੱਲ ਹੋਊਗਾ, ਅਸੀਂ ਮਤਲਬ ਇਹ ਮੋਰਚੇ ਵੱਲੋਂ ਹੀ ਸੱਦਾ ਵੀ ਹਰੇਕ ਪਿੰਡ 'ਚ ਵੀ ਵਿਰੋਧ ਕਰਨਾ ਹੀ ਕਰਨਾ।
ਤੁਹਾਡਾ ਅਸੀਂ ਵਿਰੋਧ ਨਹੀਂ ਕਰ ਰਹੇ, ਤੁਸੀਂ ਕਹਤਾ ਵੀ ਮੇਰੇ
ਜਾਂ ਤੁਸੀਂ ਬਿਆਨ ਦੇ ਦਿਓ,
ਉਹ ਯਾਰ ਕਰ ਲੈਂਦੇ
ਸਾਡੇ ਬੱਸ ਦੀ ਗੱਲ ਨਹੀਂ, ਗੱਲ
ਖੜ
ਗੱਲ
ਗੱਲ, ਤੇਰੇ ਨਾਲ ਕੋਈ
ਜੀ,
ਕਰੀ ਜਾਂਦੇ ਆ।
ਜ਼ਿਆਦਾ ਹੋਊਗੀ।
ਜਾਂ ਤਾਂ ਤੁਸੀਂ ਇਹ ਕਹਿ ਦਿਓ ਤੁਹਾਡੀਆਂ
ਦੀਦੀ, ਉਹ ਵੀ ਆਗੂ ਆ ਸਾਡਾ, ਉਹ ਨੁਮਾਇੰਦਾ
ਨੁਮਾਇੰਦਾ ਜੀ, ਉਹ ਵੀ ਨੁਮਾਇੰਦਾ।
ਉਹ ਫੇਰ
ਹੈ।
ਜਾਂ ਤਾਂ
ਕੋਈ ਨਹੀਂ,
ਅੱਗੇ ਕਰੀ ਜਾਂਦਾ ਨਾ ਗੱਲ।
ਨਹੀਂ ਕੋਈ ਨਹੀਂ, ਇਹ ਇਹਨਾਂ ਇਹ ਵੀ ਆਗੂ ਹੈ,
ਨਹੀਂ, ਕੋਈ ਨਹੀਂ, ਇੰਨੀ ਨਾ ਤੁਸੀਂ ਬੇਇੱਜ਼ਤੀ ਕਰੋ ਬੰਦੇ
ਕੋਈ ਨਹੀਂ ਮਹਾਰਾਜ ਜੀ।
ਜਾਂ ਤਾਂ ਤੁਸੀਂ ਇਹ ਕਹਿ ਦਿਓ ਵੀ ਤੁਹਾਡੀਆਂ ਗੱਲਾਂ ਗਲਤ ਹੈ,
ਦੀ, ਆਹ ਤਰੀਕਾ ਕੋਈ
ਸਾਰੀ ਸਰਕਾਰ
ਮੈਂ ਮਤਲਬ ਬਿਆਨ ਨਹੀਂ ਦੇ ਸਕਦਾ, ਜਾਂ ਫਿਰ ਤੁਸੀਂ ਬਿਆਨ ਦਿਓ ਵੀ ਭਾਈ ਇਹ ਮਤਲਬ ਇਸ ਗੱਲ ਤੇ ਠੀਕ ਹੈ।
ਨਹੀਂ, ਨਹੀਂ, ਫਿਰ ਆਹ ਕੀ ਤਰੀਕਾ ਗਾ?
ਦੇਖੋ ਜਿਹੜੀ ਅੱਜ ਗੱਲ ਹੋਈ ਹੈ, ਇਹਦਾ ਜਾ ਕੇ ਜਿਹੜਾ ਕੱਲ੍ਹ ਨੂੰ ਅਖਬਾਰ 'ਚ ਵੀ ਆਊਗਾ ਵੀ ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ, ਪ੍ਰਧਾਨ ਜੀ ਨਾਲ ਗੱਲ ਹੋਈ ਹੈ। ਉਸ ਤੋਂ ਬਾਅਦ ਆਹ ਹਫ਼ਤੇ ਤੋਂ ਬਾਅਦ ਅਸੀਂ ਅਗਲੇ ਮਈ ਦੇ ਵਿੱਚ ਸੀਐਮ ਸਾਹਿਬ ਵੀ ਇੱਥੇ ਆ ਰਹੇ ਨੇ, ਅਗਲੇ ਮਈ ਦਾ ਪ੍ਰੋਗਰਾਮ ਬਣਿਆ ਹੋਇਆ, ਤੁਹਾਡੀਆਂ ਸਾਰੀਆਂ ਗੱਲਾਂ ਰੱਖਾਂ। ਜਿਹੜਾ ਮਾੜਾ ਹੋਇਆ ਤਾਂ ਮਾੜਾ, ਮੈਂ ਵੀ ਕਹਿੰਦਾ ਮਾੜਾ ਹੋਇਆ।
ਨਹੀਂ, ਉਦੋਂ ਦਾ ਕਿੰਨਾ ਨੇ ਨੇੜੇ ਲੱਗਣ ਦੇਣਾ, ਉਦੋਂ ਪਹਿਲਾਂ ਕੋਈ ਮੀਟਿੰਗ ਰੱਖੋ।
ਕਿਰਪਾ ਕਰਕੇ ਤੁਸੀਂ ਇਹਦੇ ਚ ਇੰਟਰਫੀਅਰ ਕਰੋ, ਮਾੜਾ ਜਿਹਾ ਸੁਣੋ ਗੱਲ ਵਿੱਚ।
ਦੇਖੋ, ਮੈਂ ਇਹ ਗੱਲ ਅੱਜ ਸੁਣੀ ਹੈ ਤੁਹਾਡੀ, ਇਹ ਗੱਲ ਅੱਗੇ ਜਾ ਕੇ ਦੇ।
ਇਹ ਮੈਂ ਉਹ ਤੁਹਾਡੇ ਭਗਵੰਤ ਮਾਨ ਨੇ ਸਾਡਾ ਕੀ ਕਰਨਾ? ਮੀਟਿੰਗ ਦੇ ਕੇ ਵਿਚਾਰਿਓਂ ਭੱਜ ਗਿਆ।
ਬਾਕੀ ਕਣਕਾਂ ਦਾ ਵੀ ਮੰਡੀਆਂ ਦਾ
ਦੇਖੋ ਤੁਸੀਂ
ਕਿੰਨੇ ਮਜ਼ਦੂਰਾਂ ਨਾਲ ਮੀਟਿੰਗ ਦਾ ਮਾਮਲਾ
ਇਹ ਜਿਹਾ ਕਿਸੇ ਮੰਤਰੀ ਨੇ ਨਹੀਂ ਕੀਤਾ ਸਾਡੇ ਆਗੂਆਂ ਨਾਲ, ਜਿਹਦੀ ਉਹਨਾਂ ਨੇ ਬੇਅਦਬੀ ਕਰਕੇ ਮੋੜੇ ਆ।
ਗੱਲ ਦੇਖੋ ਆਪਣੀ ਸਾਰੀਆਂ ਮੈਂ ਕਰੂੰਗਾ, ਮੈਂ ਦੇਖੋ ਕੱਲਾ ਮੈਂ ਥੋੜ੍ਹਾ ਕਰੂੰ, ਸਾਰੇ ਐਮਐਲਏ ਸਾਹਿਬਾਂ ਕੋਲ ਜਾ ਰਿਹਾ, ਸਾਰੇ ਐਮਐਲਏ ਸਾਹਿਬ ਜਿੰਨੇ ਆ ਸਾਰਿਆਂ ਕੋਲ ਜਾ ਰਹੀਆਂ ਜਥੇਬੰਦੀਆਂ, ਵੱਖ-ਵੱਖ ਹਲਕੇ ਦੇ ਪ੍ਰਧਾਨ ਜਾ ਰਹੇ ਆ ਸਾਰੇ ਜਾ ਕੇ ਉੱਥੇ, ਕਿਉਂਕਿ ਅਸੀਂ ਕਿਹੜਾ ਸਾਡਾ ਜੀ ਕਰਦਾ ਵੀ ਇੱਥੇ
ਇਹ ਸਰਕਾਰ ਨਾਲ ਗੱਲ ਕਰਨਾ। ਫਿਰ ਨਾਲ ਇਹ ਵੀ ਸਾਡਾ ਰੌਲਾ ਸੈਂਟਰ ਸਰਕਾਰ ਨਹੀਂ, ਤੁਹਾਡੀ ਸਰਕਾਰ ਨਾਲ ਕੋਈ ਰੌਲਾ ਨਹੀਂ, ਪਰ ਤੁਹਾਡੀ ਸਰਕਾਰ ਵਿੱਚ ਵਾਧੂ ਦੇ ਰਹੀ ਹੈ ਸਾਡਾ ਨੁਕਸਾਨ ਕੀਤਾ ਕਰੋੜਾਂ ਦਾ, ਇਸ ਲਈ ਸਾਡਾ
ਆਪਾਂ ਗੱਲ ਇਹੀ ਕਹਿੰਦੇ ਆ, ਦੇਖੋ ਸਾਡਾ ਦਿਲ ਕਰਦਾ ਵੀ ਆਪਾਂ ਆਪਸ ਵਿੱਚ ਰੋਜ਼ ਭਿੜੀਏ, ਸਾਡੇ ਭਰਾ ਤੁਸੀਂ ਸਤਿਕਾਰਯੋਗ।
ਨਹੀਂ, ਵੇਖੋ ਇਹ ਤਾਂ ਤੁਹਾਡੇ ਮੁੱਖ ਮੰਤਰੀ ਨੂੰ ਚਾਹੀਦਾ।
ਅਸੀਂ ਜਾਂ ਕਹਾਂਗੇ ਜਾ ਕੇ।
ਪਰ ਤੁਹਾਨੂੰ ਪਹਿਲਾਂ ਵੀ ਦੱਸਤਾ ਵੀ ਜਦੋਂ ਸਰਕਾਰ ਦੇ ਗੁਣ ਗਾਉਂਗੇ ਉਦੋਂ ਸਾਡਾ ਸਰਕਾਰ ਪ੍ਰਤੀ ਰੋਸ ਹੈਗਾ ਹੀ।
ਦੇਖੋ ਬੇਟੇ, ਅਸੀਂ ਤਾਂ ਵੋਟਾਂ ਤੁਹਾਨੂੰ ਪਾਈਆਂ, ਤੁਹਾਡੇ ਨਾਲ ਸਾਡਾ ਰੌਲਾ ਹੈ। ਸੁਣ ਲਓਗੇ ਤਾਂ ਵਧੀਆ, ਨਾ ਸੁਣੋਗੇ ਤੁਹਾਡੀ ਮਰਜ਼ੀ ਹੈ।
ਮਾਤਾ ਮੈਂ
ਫਿਰ ਸਾਡੇ ਕੋਲ ਤਾਂ ਆਹ ਝੰਡੇ ਤੇ ਧਰਨਾ ਹੈ, ਜਿੱਥੇ ਆਓਗੇ ਬਹਿ ਜਾਂਗੇ।
ਮਾਤਾ ਇੱਕ ਗੱਲ ਪੂਲੇ ਮਾੜੀ ਭੈਣੀ ਸਾਡੀ ਮੋਟਰਾਂ ਦੀਆਂ ਤਾਰਾਂ ਹੀ ਨਹੀਂ ਛੱਡਦੇ, ਪੰਜ ਵਾਰੀ ਤਾਰਾਂ ਪਾਤੀਆਂ।
ਕੁੱਟ ਲਓ, ਮਾਰ ਲਓ।
ਤੁਹਾਡੇ ਪਿੰਡ ਹੀ ਆ?
ਛੋਡਾ ਪਿੰਡਾਂ ਨੇ ਪੂਲਾ ਜਿੱਥੇ।
ਮੈਂ ਤਾਂ ਇੱਥੇ ਰਾਮਪੁਰੇ ਰਹਿਣਾ। ਨਹੀਂ, ਪੰਜ ਮੇਰੇ ਕੋਲੇ ਆਇਆ ਤੁਸੀਂ, ਤਾਂ ਤੂੰ ਦੱਸਿਆ
ਥਾਣੇ ਤੇ ਆਨੇ ਹੋਰ
ਬੱਲਾ ਝਾੜ
ਥਾਣੇ, ਫਿਰ ਉੱਥੋਂ ਦਾ ਐਸਐਚਓ ਰਾਮਪੁਰੇ ਸ਼ਹਿਰ ਕਹਿ ਦੂੰ ਮੇਰੇ ਕੋਲੇ ਆ ਜੀ।
ਤੁਸੀਂ ਜਾ ਕੇ ਦੇਖੋ, ਬੁਰਾ ਹਾਲ ਆ ਸਾਡਾ।
ਬੁਰਾ ਮੇਰੇ ਕੋਲੇ ਆਏ ਤਾਂ ਆ ਕਹਿ ਦੂੰ ਮੈਂ ਐਮਐਲਏ ਨੂੰ, ਮੈਂ ਕਹਿ ਦੂੰ।
ਬਹੁਤ ਵਾਰੀ ਗਏ ਆ ਜੀ ਅਸੀਂ।
ਮੇਰੇ ਕੋਲੇ ਮੇਰੇ ਕੋਲੇ ਕਦੇ ਆਇਆ ਤੂੰ?
ਸਾਡੇ ਨੇੜੇ ਨੇ ਹੁਣ। ਮਹਾਰਾਜ ਪਿੰਡ ਆ ਜੀ ਮੇਰਾ।
ਮੇਰੇ ਕੋਲੇ ਕਿੱਥੇ ਆਇਆ? ਦਰਵਾਜ਼ੇ ਖੁੱਲੇ ਨੇ ਬਹੁਤ।
ਬਸ ਅੱਜ ਤੁਹਾਡੇ ਕੋਲੇ ਆ ਗਏ, ਹੁਣ ਹੱਲ ਕਰ ਦਿਓ, ਹੁਣ ਹੱਲ ਕਰ ਦਿਓ ਬੇਟੇ। ਠੀਕ ਆ।
ਸਿਰ ਤੇ ਹੱਥ ਧਰਦਾ ਕਰ ਮਾਂ, ਇੱਥੇ ਸਿਰ ਤੇ ਹੱਥ ਧਰਦਾ
ਮੈਂ ਨਹੀਂ ਜਿਉਂਦਾ ਵਾ ਤਾਂ ਮੇਰੀ ਉਮਰ ਵੀ ਤੈਨੂੰ ਲੱਗੇ।
ਉਹ ਸਿਰ ਤੇ
ਸਾਡਾ ਕੋਈ ਦੁੱਖ ਹੀ ਨਹੀਂ ਤੂੰ।
ਕਿਰਪਾ ਕਰਕੇ ਹੱਲ ਕਰਿਓ ਸਾਨੂੰ।
ਕੋਈ ਨਹੀਂ।
ਉਹ ਸਿਰ ਤੇ ਹੱਥ ਧਰ ਕੇ ਤੋਰਿਆ ਸੀ ਤੁਹਾਨੂੰ, ਤੁਹਾਡੇ ਨਾਲ ਖੜੇ ਆ। ਜਦੋਂ ਆਪਾਂ ਕਿਉਂ ਵੀ
ਅਸੀਂ ਤਾਂ ਜਿੱਤੇ।
ਹੁਣ ਵੀ ਧਰ ਕੇ ਰੱਖੇ।
ਜਦੋਂ ਬਾਰਡਰ ਬਾਕਸ ਤੋਂ ਬੰਦਾ ਲਾਇਆ ਉਦੋਂ ਇਕੱਠੇ ਸੀ ਆਪਾਂ, ਤੁਸੀਂ ਹੁਣ ਹਵਾ ਚ ਉੱਚੀ ਹੋ ਗਏ।
ਮੈਂ ਸੁਨੇਹਾ ਲੈ ਕੇ ਜਾਊਂ। ਨਹੀਂ ਹੋਇਆ।
ਨਹੀਂ, ਫਰਕ ਪੈ ਗਿਆ ਤੁਹਾਡਾ, ਐ ਨਹੀਂ ਹੈਗਾ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।